ਭਾਰਤ ਦੇ ਵਿੱਚ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਵਾਧੇ ਤੋਂ ਬਾਅਦ ਹੁਣ ਗਿਰਾਵਟ ਦਾ ਦੌਰ ਜਾਰੀ ਹੈ। Indian Bullions and Jewellers Association the website ਦੇ ਮੁਤਾਬਕ ਸ਼ੁੱਕਰਵਾਰ ਸਵੇਰੇ ਚੌਵੀ ਕੈਰਟ ਸੋਨੇ ਦੀ ਕੀਮਤ ਇੱਕ ਲੱਖ ਤੇਈ ਹਜ਼ਾਰ ਤਿੰਨ ਸੌ ਚੁਰੰਜਾ ਰੁਪਏ ਪ੍ਰਤੀ ਦਸ ਗ੍ਰਾਮ ਤੱਕ ਡਿੱਗ ਗਈ ਸੀ। ਚਾਂਦੀ ਦੀਆਂ ਕੀਮਤਾਂ ਇੱਕ ਲੱਖ ਇਕਵੰਜਾ ਹਜ਼ਾਰ ਚਾਰ ਸੌ ਪੰਜਾਹ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਪਹੁੰਚ ਗਈਆਂ ਨੇ। ਇਸ ਦੌਰਾਨ ਮਲਟੀ ਕਮੋਡਿਟੀ ਐਕਸਚੇਂਜ ਦੇ ਸੋਨੇ ਦੇ ਵਾਧੇ ਇੱਕ ਲੱਖ ਤੇਈ ਹਜ਼ਾਰ ਛੇ ਸੌ ਸਤਵੰਜਾ ਰੁਪਏ ਪ੍ਰਤੀ ਦਸ ਗ੍ਰਾਮ ਤੱਕ ਪਹੁੰਚ ਗਏ ਨੇ। ਚਾਂਦੀ ਦੇ ਵਾਧੇ ਇੱਕ ਲੱਖ ਅਠਤਾਲੀ ਹਜ਼ਾਰ ਦੋ ਸੌ ਪਚਾਸੀ ਪ੍ਰਤੀ ਕਿਲੋਗ੍ਰਾਮ ਤੱਕ ਵਧੇ ਨੇ। ਵਿਸ਼ਵ ਪੱਧਰ ਤੇ ਸੋਨੇ ਦੇ ਵਾਧੇ ਇਕਤਾਲੀ ਸੌ ਅਠੱਤੀ ਪ੍ਰਤੀ ਔਂਸ ਤੱਕ ਵਧੇ ਨੇ ਅਤੇ ਦੂਜੇ ਪਾਸੇ ਚਾਂਦੀ ਦੀਆਂ ਕੀਮਤਾਂ ਵੀ ਅੜਤਾਲੀ ਦਸ਼ਮਲਵ ਦਸ ਪ੍ਰਤੀ ਔਂਸ ਤੱਕ ਵਧੀਆਂ ਨੇ। ਹੁਣ ਆਈ ਬੀ ਜੇ ਏ ਦੇ ਮੁਤਾਬਿਕ ਚੌਵੀ ਕੈਰਟ, ਤੇਈ ਕੈਰਟ ਤੇ ਬਾਈ ਕੈਰਟ ਅਤੇ ਅਠਾਰਾਂ ਕੈਰਟ ਤੇ ਚੌਦਾਂ ਕੈਰਟ ਦੀਆਂ ਨਵੀਆਂ ਸੋਨੇ ਦੀਆਂ ਕੀਮਤਾਂ ਬਾਰੇ ਤੁਹਾਨੂੰ ਅਸੀਂ ਦੱਸ ਦਿੰਨੇ ਹਾਂ। ਅੱਜ ਦੀਆਂ ਸੋਨੇ ਦੀਆਂ ਕੀਮਤਾਂ ਇਸ ਤਰ੍ਹਾਂ ਨੇ। ਚੌਵੀ ਕੈਰਟ ਸੋਨੇ ਦੀ ਕੀਮਤ ਇਸ ਵੇਲੇ ਦਸ ਗ੍ਰਾਮ ਦੀ ਇੱਕ ਲੱਖ ਤੇਈ ਹਜ਼ਾਰ ਤਿੰਨ ਸੌ ਚੁਰੰਜਾ ਰੁਪਏ ਪ੍ਰਤੀ ਦਸ ਗ੍ਰਾਮ, ਤੇਈ ਕੈਰਟ ਸੋਨਾ ਇੱਕ ਲੱਖ ਬਾਈ ਹਜ਼ਾਰ ਅੱਠ ਸੌ ਸੱਠ ਰੁਪਏ ਪ੍ਰਤੀ ਦਸ ਗ੍ਰਾਮ, ਬਾਈ ਕੈਰਟ ਇੱਕ ਲੱਖ ਬਾਰਾਂ ਹਜ਼ਾਰ ਦੋ ਸੌ ਬਾਨਵੇਂ ਰੁਪਏ ਪ੍ਰਤੀ ਦਸ ਗ੍ਰਾਮ, ਅਠਾਰਾਂ ਕੈਰਟ ਬਾਨਵੇਂ ਹਜ਼ਾਰ ਪੰਜ ਸੌ ਸੋਲਾਂ ਰੁਪਏ ਪ੍ਰਤੀ ਦਸ ਗ੍ਰਾਮ ਅਤੇ ਇਸੇ ਤਰ੍ਹਾਂ ਚੌਦਾਂ ਕੈਰਟ ਸੋਨਾ ਬਹੱਤਰ ਹਜ਼ਾਰ ਇੱਕ ਸੌ ਬਾਹਠ ਰੁਪਏ ਪ੍ਰਤੀ ਦਸ ਗ੍ਰਾਮ। ਇਸੇ ਤਰ੍ਹਾਂ ਚਾਂਦੀ ਦੀ ਕੀਮਤ ਇੱਕ ਲੱਖ ਇਕਵੰਜਾ ਹਜ਼ਾਰ ਚਾਰ ਸੌ ਪੰਜਾਹ ਰੁਪਏ ਪ੍ਰਤੀ ਕਿਲੋਗ੍ਰਾਮ ਦਰਜ ਕੀਤੀ ਗਈ ਹੈ। ਮਲਟੀ ਕਮੋਡਿਟੀ ਐਕਸਚੇਂਜ ਤੇ ਵੀਰਵਾਰ ਨੂੰ ਜੇਕਰ ਕੀਮਤਾਂ ਦੀ ਗੱਲ ਕਰੀਏ ਤਾਂ ਦਸੰਬਰ ਡਿਲੀਵਰੀ ਦੇ ਲਈ ਸੋਨੇ ਦੀ ਕੀਮਤ ਦੋ ਹਜ਼ਾਰ ਤਰਿਆਨਵੇਂ ਜਾਂ ਇੱਕ ਪੁਆਇੰਟ ਬਹੱਤਰ ਪਰਸੈਂਟ ਵੱਧ ਕੇ ਇੱਕ ਲੱਖ ਤੇਈ ਹਜ਼ਾਰ ਨੌ ਸੌ ਪੰਜਾਹ ਰੁਪਏ ਪ੍ਰਤੀ ਦਸ ਗ੍ਰਾਮ ਹੋ ਗਈ ਸੀ। ਸੋ ਵਪਾਰ ਦੌਰਾਨ ਇਕਰਾਰਨਾਮਾ ਇੱਕ ਲੱਖ ਚੌਵੀ ਹਜ਼ਾਰ ਦੋ ਸੌ ਤੇਤੀ ਰੁਪਏ ਪ੍ਰਤੀ ਦਸ ਗ੍ਰਾਮ ਦੇ ਉੱਚ ਪੱਧਰ ਤੱਕ ਪਹੁੰਚ ਗਿਆ ਸੀ। ਸੋ ਸੋਨੇ ਦੀਆਂ ਕੀਮਤਾਂ ਦੇ ਵਿੱਚ ਵੱਡੇ ਚੜ੍ਹਾਅ ਤੋਂ ਬਾਅਦ ਹੁਣ ਇੱਕ ਵਾਰ ਉਤਰਾਅ ਦਾ ਦੌਰ ਜਾਰੀ ਹੈ। ਸੋਨੇ ਦੀਆਂ ਕੀਮਤਾਂ ਦੇ ਵਿੱਚ ਆਏ ਇਸ ਜ਼ਬਰਦਸਤ ਨਿਘਾਰ ਤੋਂ ਬਾਅਦ ਲਗਾਤਾਰ ਗਾਹਕਾਂ ਦੀ ਵੀ ਚਾਂਦੀ ਹੈ। ਗਾਹਕ ਵੀ ਰਿਕਾਰਡ ਪੱਧਰ ਤੇ ਸੋਨੇ ਅਤੇ ਚਾਂਦੀ ਦੀ ਖਰੀਦਦਾਰੀ ਕਰ ਰਹੇ ਨੇ, ਕਿਉਂਕਿ ਵੱਡੇ ਪੱਧਰ ਤੇ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਪਿਛਲੇ ਤਿੰਨ ਦਿਨਾਂ ਤੋਂ ਘਟੀਆਂ ਨੇ, ਜੋ ਕਿ ਅਸਮਾਨ ਨੂੰ ਛੋਹ ਰਹੀਆਂ ਸਨ। ਤੇ ਹੁਣ ਉਮੀਦ ਕੀਤੀ ਜਾ ਰਹੀ ਹੈ ਕਿ ਅਗਲੇ ਕੁਝ ਸਮੇਂ ਤੱਕ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਜਿਹੜੀਆਂ ਨੇ ਉਹ ਇਸੇ ਪੱਧਰ ਤੱਕ ਰਹਿਣਗੀਆਂ ਜਾਂ ਇਸ ਤੋਂ ਵੀ ਘਟ ਸਕਦੀਆਂ ਨੇ। ਇਸ ਕਰਕੇ ਗਾਹਕਾਂ ਦੇ ਵਿੱਚ ਦੀਵਾਲੀ ਤੋਂ ਚਾਰ ਪੰਜ ਦਿਨ ਬਾਅਦ ਹੁਣ ਸੋਨੇ ਦੀ ਖਰੀਦ ਦਾ ਰੁਝਾਨ ਵਧਣ ਦੀ ਉਮੀਦ ਕੀਤੀ ਜਾ ਰਹੀ ਹੈ।